We came in Vijay City Center Mall. It is very clean mall. Then after trying the clothes, we feel hungry. We tried Radhe Chapati food. It is very tasty. We came here with our mother and father. This place is very clean. We love it.
ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ ਰੈਸਟੋਰੈਂਟ ਬਾਰੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹ ਮਤਲਬ ਸਾਡੇ ਸ਼ਹਿਰ 'ਚ ਇੱਕ ਤਾਂ ਨਵੀਂ ਚੀਜ਼ ਖੁੱਲ੍ਹੀ ਹੈ, ਤਾਂ ਇੱਕ ਬਹੁਤ ਹੀ ਅੱਛੀ ਜਗ੍ਹਾ ਹੈ ਆਪਣੀ ਫੈਮਿਲੀ ਨਾਲ ਬੈਠਣ ਵਾਸਤੇ, ਬੱਚਿਆਂ ਨੂੰ ਲੈ ਕੇ ਆਉਣ ਵਾਸਤੇ। ਅਤੇ ਇਹਦੀ ਸੈਲਫ ਸਰਵਿਸ ਬਹੁਤ ਵਧੀਆ ਆ, ਮਤਲਬ ਨਾ ਤਾਂ ਬਹੁਤਾ ਕਰਾਊਡ ਹੈ, ਮਤਲਬ ਸਰਵਿਸ ਦੇਣ ਲਈ ਬਹੁਤ ਇੱਕ ਅੱਛੀ ਅਤੇ ਵਧੀਆ ਚੀਪ ਜਗ੍ਹਾ ਹੈ।
ਤੇ ਇਹਦੇ ਜਿਹੜਾ ਤੁਸੀਂ ਖਾਣਾ ਖਾਧਾ ਆ, ਇਹਦਾ ਟੇਸਟ ਤੁਹਾਨੂੰ ਕਿੱਦਾਂ ਦਾ ਲੱਗਾ?
ਸਾਨੂੰ ਖਾਣਾ ਬਹੁਤ ਟੇਸਟੀ ਲੱਗਾ, ਸਪੈਸ਼ਲੀ ਡੋਸਾ। ਡੋਸਾ ਮੈਨੂੰ ਵੈਸੇ ਮੇਰਾ ਬਹੁਤ ਫੇਵਰੇਟ, ਬਟ ਇੱਥੇ ਦਾ ਡੋਸਾ ਸਾਂਬਰ ਬਹੁਤ ਵਧੀਆ। ਟਿੱਕੀ ਅਸੀਂ ਪਹਿਲਾਂ ਵੀ ਟੇਸਟ ਕੀਤੀ ਹੈ ਭਾਜੀ ਹੋਣਾ ਦੀ, ਉਹ ਤਾਂ ਐਜ਼ ਯੂਜੂਅਲ ਬਹੁਤ ਵਧੀਆ। ਓਵਰਆਲ ਸਭ ਕੁਝ ਬਹੁਤ ਵਧੀਆ।
ਤੇ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਹਾਂਜੀ।
ਜਨਤਾ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਹਰ ਕਿਸੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਆਓ, ਬੈਠੋ ਅਤੇ ਹਰ ਇੱਕ ਚੀਜ਼ ਦਾ ਟੇਸਟ ਕਰੋ। ਹਰ ਇੱਕ ਕੁਆਲਿਟੀ ਵਾਈਜ਼ ਬਹੁਤ ਅੱਛਾ ਹੈ, ਬੈਠਣ ਵਾਈਜ਼ ਬਹੁਤ ਅੱਛਾ ਹੈ। ਇੱਕ ਫੈਮਿਲੀ ਰੈਸਟੋਰੈਂਟ ਹੈ, Dasuya ਦਾ ਇੱਕ ਬੈਸਟ ਰੈਸਟੋਰੈਂਟ ਬਣੇਗਾ।
क्या करना आए थे आप यहाँ?
हम यहाँ पे शॉपिंग करने के लिए आए हैं। Vijay mall is a very good place. यहाँ पे शॉपिंग को हर तरह के कपड़े, लेडीज़ गारमेंट्स, चिल्ड्रंस गारमेंट्स, सब तरह के कपड़े यहाँ पे आपको मिल सकते हैं। सो ये शॉपिंग करने के बाद रियली इंजॉयड this place. फिर उसके बाद भूख लगी है हमें और Radhe Chopati is the best place to have food. There burgers, noodles, chaat, tikki, everything is here. Even I love eating all kind of stuff. और सबसे बड़ी अच्छी बात इस प्लेस की ये है कि ये प्लेस बहुत ही साफ़ सुथरी लगी और यहाँ पे राधे चौपाटी पे आपको हर चीज़ एक कम दाम पे, आपको चीप रेट पे हर चीज़ अवेलेबल और सर्विसिंग बहुत अच्छी है इनकी। Really love this place and hopefully हमेशा आगे विजिट करने वाले हम इस प्लेस को। Thank you very much.
ਕਿੱਦਾਂ ਲੱਗਾ ਇੱਥੇ ਆ ਕੇ?
ਮੈਨੂੰ ਤਾਂ ਬੜਾ ਵਧੀਆ ਲੱਗਾ ਇੱਥੇ ਆ ਕੇ।
ਤੇ ਕੀ ਖਾਧਾ ਤੁਸੀਂ ਇੱਥੋਂ?
ਅਜੇ ਤੱਕ ਮੈਂ ਕੁਛ ਨਹੀਂ ਖਾਧਾ ਤੇ ਆਰਡਰ ਕਰਨਾ ਮੈਂ।
ਅੱਛਾ ਜੀ।
ਪਹਿਲਾਂ ਵੀ ਆਈ ਆਪਣੀ ਮੰਮੀ ਨਾਲ, ਵਧੀਆ ਲੱਗਾ ਤਾਂ ਹੀ ਆਈ ਦੂਜੀ ਵਾਰ ਵੀ ਇੱਥੇ।
ਮੈਂ ਕਿਹਾ ਕਿੱਦਾਂ ਦਾ ਇੱਥੇ ਜਾਇਕਾ ਕਿੱਦਾਂ ਦਾ ਹੈਗਾ?
ਜ਼ਾਇਕਾ ਵੀ ਵਧੀਆ।
ਅੱਛਾ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਨਾਈਸ। ਮੈਂ ਇਹੀ ਕਹਿਣੀ, ਜਿਹੜਾ ਵੀ ਆਉਂਦਾ ਕੋਈ ਸ਼ਾਪਿੰਗ ਕਰਕੇ ਇੱਥੋਂ ਆ ਕੇ ਖਾਵੇ ਪੀਵੇ।
ਠੀਕ ਹੈ। ਹਾਂਜੀ ਸਰ, ਅੱਜ ਕਿੱਦਾਂ ਆਏ ਤੁਸੀਂ ਇੱਥੇ?
ਮੈਂ ਇੱਥੇ ਆਪਣੇ ਸ਼ੋਪਿੰਗ ਕਰਨ ਆਇਆ ਸੀਗਾ ਵਿਜੇ ਸਿਟੀ ਸੈਂਟਰ। ਇੱਥੇ ਉੱਪਰ ਕੱਪੜੇ ਦਾ ਮਾਲ ਹੈਗਾ ਆ ਤੇ ਸ਼ੋਪਿੰਗ ਕਰਨ ਤੋਂ ਬਾਅਦ ਇੱਥੇ ਵਧੀਆ ਮਾਲ ਹੈਗਾ ਆ, ਵਧੀਆ ਲੱਗਾ। ਉਸ ਤੋਂ ਬਾਅਦ ਇੱਥੇ ਆਪਣੇ ਆਪ ਚੌਪਾਟੀ ਹੈਗੀ ਆ, ਚੌਪਾਟੀ। ਇੱਥੇ ਖਾਣ ਪੀਣ ਦਾ ਬੜਾ ਵਧੀਆ ਪ੍ਰਬੰਧ ਹੈਗਾ ਆ। ਹਰ ਇੱਕ ਫਾਸਟ ਫੂਡ ਦੀ ਆਈਟਮ ਮਿਲਦੀ ਹੈਗੀ ਆ ਔਰ ਜਿਹੜੇ ਫਾਸਟ ਫੂਡ ਆਈਟਮ ਹੈਗੀ ਆ, ਉਹਨਾਂ ਦੇ ਰੇਟ ਵੀ ਵਾਜਬ ਹੈਗੇ ਆ ਔਰ ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਹੈਗਾ ਆ। ਔਰ ਜਦੋਂ ਵੀ ਵਿਜੇ ਸਿਟੀ ਸੈਂਟਰ ਆਈਦਾ ਆ ਸ਼ੋਪਿੰਗ ਕਰਨ, ਚਲੋ ਇੱਥੇ ਕੁਆਲਿਟੀ ਵਾਈਜ਼ ਕੱਪੜੇ ਬੜੇ ਵਧੀਆ ਮਿਲਦੇ ਹੈਗੇ ਆ। ਉਸ ਤੋਂ ਬਾਅਦ ਕੁਛ ਨਾ ਕੁਛ ਇੱਥੇ ਜ਼ਰੂਰ ਖਾ ਕੇ ਜਾਈਦਾ ਹੈਗਾ ਔਰ ਵਧੀਆ ਹੈਗਾ ਆ। ਔਰ ਅੰਦਰ ਕੱਪੜੇ ਦੀ ਵੈਰਾਈਟੀ ਵੀ ਸਾਰੀ ਵਧੀਆ ਮਿਲਦੀ ਹੈਗੀ ਆ। ਬੱਚੇ ਤੋਂ ਲੈ ਕੇ ਆਪਣੀ ਵਾਈਫ ਦੇ ਆਪਣੇ ਕੱਪੜੇ ਸਾਰੇ ਹਰ ਤਰ੍ਹਾਂ ਦੇ ਮਿਲਦੇ ਹੈਗੇ ਆ। ਉਸ ਤੋਂ ਬਾਅਦ ਕੁਆਲਿਟੀ ਵਾਈਜ਼ ਇੱਥੇ ਹੁਣ ਚੌਪਾਟੀ ਜਿਹੜੀ ਖੁੱਲ੍ਹੀ ਆ, ਰਾਧੇ ਚੌਪਾਟੀ, ਇਹਨਾਂ ਦਾ ਫਾਸਟ ਫੂਡ ਦੀਆਂ ਜਿੰਨੀਆਂ ਵੀ ਆਈਟਮਾਂ ਬਹੁਤ ਵਧੀਆ ਹੈਗੀਆਂ। ਕੁਆਲਿਟੀ ਵਾਈਜ਼ ਵੀ ਵਧੀਆ, ਰੇਟ ਵਾਈਜ਼ ਵੀ ਵਾਜਬ ਹੈ।
ਤੇ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਸਰ, ਪਬਲਿਕ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਹੈਗਾ, ਜਿੱਦਾਂ ਲੋਕੀ ਰੇਹੜੀਆਂ 'ਤੇ ਖਾਂਦੇ ਹੈਗੇ ਆ, ਬਾਹਰ ਰੇਹੜੀਆਂ ਲੱਗੀਆਂ ਹੈਗੀਆਂ ਸੜਕਾਂ 'ਤੇ, ਉੱਥੋਂ ਗੱਡੀਆਂ ਨਿਕਲਦੀਆਂ ਹੈਗੀਆਂ, ਧੂੜ ਮਿੱਟੀ ਉੱਡਦੀ ਹੈਗੀ ਕਾਫੀ, ਅਤੇ ਉਹ ਸਾਰੀ ਧੂੜ ਮਿੱਟੀ ਉਹਦੇ ਵਿੱਚ ਖਾਣ ਪੀਣ ਵਾਲੀਆਂ ਆਈਟਮਾਂ 'ਚ ਵੀ ਜਾਂਦੀ ਹੈਗੀ ਆ।
हम यहाँ पर अपने मम्मी डैडी के साथ शॉपिंग करने आए थे। फिर हमें भूख लगी, फिर हम यहाँ पर नीचे आए तो और देखा कि यहाँ पे खाने के लिए बहुत तरह तरह की चीज़ें हैं। यहाँ पे साफ़ सफाई बहुत अच्छी है। इनके खान पान का सारा बहुत अच्छा इन्होंने डेकोरेट करके रखा हुआ है। Really it's a fantastic place to visit. Thank.
ਇਹਨਾਂ ਦਾ ਟੇਸਟ ਬਹੁਤ ਵਧੀਆ ਜੀ। ਸਾਰੇ ਜਾਣੇ ਇੱਥੇ ਆਉਣ। ਟੇਸਟ ਸਾਰੀਆਂ ਚੀਜ਼ਾਂ ਦਾ ਬਹੁਤ ਵਧੀਆ, ਆਪਾਂ ਚੈੱਕ ਕਰਕੇ ਦੇਖਿਆ।
ਕਿੰਨਾ ਚਿਰ ਹੋ ਗਿਆ ਇਹ ਰੈਸਟੋਰੈਂਟ ਖੁੱਲ੍ਹੇ ਨੂੰ?
ਸਰ, ਵੈਸੇ ਤਾਂ ਸਾਨੂੰ ਕੰਮ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਆ, ਪਰ ਇਸੇ ਰੈਸਟੋਰੈਂਟ ਨੂੰ ਸਾਨੂੰ 2 ਮਹੀਨੇ ਹੋ ਗਏ ਨੇ ਖੋਲ੍ਹੇ ਨੂੰ।
ਅੱਛਾ, ਤੇ ਜਾਂ ਤੁਹਾਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਤੇ ਕਿਉਂ ਆਉਣ ਤੁਹਾਡੇ ਕੋਲ ਲੋਕੀ ਖਾਣ ਵਾਸਤੇ?
ਹਾਂਜੀ। ਸਰ, ਸਾਡੇ ਕੋਲ ਕੁਆਲਿਟੀ ਹੈ, ਸਫਾਈ ਹੈ, ਠੀਕ ਹੈ ਜੀ, ਵਧੀਆ ਖਾਣਾ, ਜਿੱਦਾਂ ਮਰਜ਼ੀ ਆ ਕੇ ਟਰਾਈ ਕਰ ਸਕਦੇ ਹੋ ਤੁਸੀਂ। ਇਸੇ ਕਰਕੇ ਅਸੀਂ ਸਾਰਿਆਂ ਨੂੰ ਕਹਿੰਦੇ ਕਿ ਇੱਥੇ ਆਓ, ਖਾਓ, ਇੱਕ ਵਾਰੀ ਚੈੱਕ ਕਰੋ।
ਕਿਹੜੀਆਂ ਕਿਹੜੀਆਂ ਡਿਸ਼ਾਂ ਜਿਹੜੀਆਂ ਤੁਸੀਂ ਤਿਆਰ ਕਰਦੇ ਆ?
ਸਰ, ਆਪਾਂ ਗੋਲ ਗੱਪੇ ਕਰਦੇ ਡਿਸ਼, ਠੀਕ ਹੈ ਜੀ, ਅਤੇ ਭੱਲਾ, ਟਿੱਕੀ, noodle, burger, dosa, sandwich, juice, fresh cold drink ਹੈ, ਆਈਸਕ੍ਰੀਮ। ਸਰ, ਇਹ ਸਭ ਆਪਾਂ ਪੀਜ਼ਾ 2-4 ਦਿਨ ਵਿੱਚ ਤਿਆਰ ਕਰ ਦੇਣਾ ਜੀ, ਸਟਾਰਟ ਕਰਨ ਲੱਗੇ ਹਾਂ। ਅਤੇ ਸੈਂਡਵਿਚ ਵੀ ਸਾਡੇ ਕੋਲ ਹੈਗੇ ਜੀ, ਵਧੀਆ ਕੁਆਲਿਟੀ ਦੇ ਆ, ਇੱਕ ਵਾਰੀ ਆ ਕੇ ਟਰਾਈ ਕਰੋ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਸਾਰਿਆਂ ਨੂੰ। ਪਾਣੀ ਫਿਲਟਰ ਵਰਤਦੇ ਹਾਂ, ਸਭ ਤੋਂ ਵੱਡੀ ਗੱਲ ਸਫਾਈ ਹੈ। ਕੋਈ ਵੀ ਅਸੀਂ ਇਗਨੋਰ ਨਹੀਂ ਕਰਦੇ ਕਿਸੇ ਚੀਜ਼ ਨੂੰ ਵੀ। ਸਭ ਚੀਜ਼ਾਂ ਆਪਾਂ ਆਪ ਟਰਾਈ ਕਰਦੇ, ਪਹਿਲਾਂ ਚੈੱਕ ਕਰਦੇ ਹਾਂ, ਫਿਰ ਆਪਾਂ ਕਸਟਮਰ ਦੇ ਅੱਗੇ ਯੂਜ ਦਿੰਦੇ ਹਾਂ ਜੀ।